ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS channel ਅਤੇ ਇਹ ਹੈ ਪ੍ਰੋਗਰਾਮ ਵਿਸ਼ੇਸ਼ ਰਿਪੋਰਟ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ, ਜਿਸ ਨੂੰ ਤੁਸੀਂ THE PUNJAB TALKS channel ਦੇ ਵੱਖ-ਵੱਖ ਮਾਧਿਅਮ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਹੋ। ਇਸ ਵੇਲੇ ਹੁਣ ਜਦ ਕਿ ਨਵੇਂ ਵਰੇ, ਇਸ ਵਰੇ ਸਾਲ 2025 ਦਾ ਦੂਜਾ ਮਹੀਨਾ ਫਰਵਰੀ ਦਾ ਮਹੀਨਾ ਸ਼ੁਰੂ ਹੋ ਗਿਆ ਹੈ, ਤਾਂ ਸਿਆਸੀ ਤੌਰ ਤੇ ਵੀ ਸਰਗਰਮੀ ਜਿਹੜੀ ਆ ਉਹ ਲਗਾਤਾਰ ਵਧਣੀ ਸ਼ੁਰੂ ਹੋ ਰਹੀ ਹੈ ਤੇ ਇਸ ਦੀਆਂ ਕਈ ਪ੍ਰਮੁੱਖ ਮਿਸਾਲਾਂ ਤੁਸੀਂ ਪਿਛਲੇ ਦਿਨਾਂ ਦੌਰਾਨ ਵੇਖ ਚੁੱਕੇ ਹੋਵੋਗੇ। ਤੇ ਪ੍ਰਮੁੱਖ ਧਿਆਨ ਜਿਹੜਾ ਇਸ ਵੇਲੇ delhi ਵੱਲ ਲੱਗਿਆ ਹੋਇਆ, ਕਿਉਂਕਿ delhi ਵਿਖੇ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਉਹਨਾਂ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਗਰਮਾ ਰਿਹਾ ਹੈ। ਇਸ ਮੌਕੇ ਕਾਫੀ ਕੁਝ ਵੇਖਣ ਵਾਲਾ ਹੈ, ਕਾਫੀ ਕੁਝ ਵਾਚਣ ਵਾਲਾ ਹੈ, ਕੀ ਕੁਝ ਸਾਹਮਣੇ ਆ ਰਿਹਾ ਹੈ। delhi ਵਿੱਚ ਹੀ ਦੇਸ਼ ਦੀ ਪਾਰਲੀਮੈਂਟ ਵਿੱਚ ਵੀ ਸਥਿਤ ਹੈ ਤੇ ਪਾਰਲੀਮੈਂਟ ਵਿੱਚ ਪਿਛਲੇ ਦਿਨੀ ਦੇਸ਼ ਦਾ ਮਾਲੀ ਵਰੇ 2025-2026 ਦਾ ਆਮ ਬਜਟ ਵੀ ਪੇਸ਼ ਕੀਤਾ ਜਾ ਚੁੱਕਿਆ ਹੈ, ਜਿਹਦੇ ਵੱਲ ਕਾਫੀ ਨਜ਼ਰਾਂ ਲੱਗੀਆਂ ਹੋਈਆਂ ਸੀ, ਖਾਸ ਕਰ ਮੱਧ ਵਰਗ ਦੀਆਂ, ਇਹ ਵੇਖਣ ਲਈ ਕਿ ਇਸ ਬਜਟ ਵਿੱਚ ਕਿਹੋ ਜਿਹੇ ਨੁਕਤੇ ਉੱਭਰ ਕੇ ਸਾਹਮਣੇ ਆਉਂਦੇ ਨੇ। ਸੋ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਅੱਜ ਦੀ ਇਸ ਗੱਲਬਾਤ ਵਿੱਚ ਅੱਜ ਦੇ ਪ੍ਰਮੁੱਖ ਵਿਸ਼ੇ ਵਜੋਂ। ਨਾਲ ਦੀ ਨਾਲ ਕੁਝ ਹੋਰ ਵਿਸ਼ਿਆਂ ਵੱਲ ਵੀ ਆਵਾਂਗੇ, ਉਹਨਾਂ ਸੰਬੰਧੀ ਵੀ ਤੁਹਾਨੂੰ ਜਾਣਕਾਰੀ ਦਵਾਂਗੇ। chandigarh ਦੇ ਮੇਅਰ ਦੀ ਚੋਣ ਵੀ ਪਿਛਲੇ ਦਿਨੀ ਮੁਕੰਮਲ ਹੋਈ ਹੈ, ਉਸ ਵਿੱਚ ਵੀ ਕਈ ਨਵੇਂ ਪਹਿਲੂ ਉੱਭਰ ਕੇ ਸਾਹਮਣੇ ਆਏ ਨੇ ਕਿ ਕਿਵੇਂ ਉੱਥੇ ਭਾਰਤੀ ਜਨਤਾ ਪਾਰਟੀ ਆਪਣਾ ਮੇਅਰ ਬਣਾਉਣ ਵਿੱਚ ਕਾਮਯਾਬ ਰਹੀ, ਬਾਵਜੂਦ ਇਸ ਦੇ ਕਿ ਉੱਥੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੇ ਕੋਲ ਬਹੁਮਤ ਮੌਜੂਦ ਸੀ, ਜਾਂ ਬਹੁਮਤ ਦੀ ਥਾਂ ਆਪਾਂ ਇਹ ਵੀ ਕਹਿ ਸਕਦੇ ਕਿ ਵਧੇਰੇ ਮੈਂਬਰ ਉਹਨਾਂ ਦੇ ਧੜੇ ਨਾਲ ਸੰਬੰਧਿਤ ਸਨ, ਪਰ ਇਸ ਦੇ ਬਾਵਜੂਦ ਉੱਥੇ ਮੇਅਰ ਦੀ ਕੁਰਸੀ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਦੇ ਖਾਤੇ ਗਈ ਹੈ। ਸੋ ਇਸ ਤਰ੍ਹਾਂ ਇਹ ਵੀ ਇੱਕ ਬਹੁਤ ਅਹਿਮ ਸਿਆਸੀ ਵਾਕਿਆਤ ਪਿਛਲੇ ਦਿਨਾਂ ਦਾ ਉੱਭਰ ਕੇ ਸਾਹਮਣੇ ਆਇਆ। ਸੋ ਇਸ ਵੇਲੇ ਫਰਵਰੀ 2025 ਵਿੱਚ ਹੁਣ ਜਦ ਕਿ ਤਾਂ ਕਈ ਅਹਿਮ ਸਿਆਸੀ ਨੁਕਤੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਤੇ ਇਹਨਾਂ ਸਾਰੇ ਵਿਸ਼ਿਆਂ ਸੰਬੰਧੀ ਜਾਣਕਾਰੀ ਹਾਸਲ ਕਰਨ ਲਈ ਤੁਸੀਂ ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਤੇ ਤਾਜ਼ਾ ਅੰਕ ਨਾਲ ਇਸੇ ਤਰ੍ਹਾਂ ਸਮੁੱਚੇ ਸਮੇਂ ਦੌਰਾਨ ਜੁੜੇ ਰਹੋ। ਅੱਜ ਦੀ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹਨਾਂ ਵਿਸ਼ਿਆਂ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ ਤੇ ਨਾਲ ਦੀ ਨਾਲ ਇਹਨਾਂ ਵਿਸ਼ਿਆਂ ਸੰਬੰਧੀ ਆਪਣੀ ਰਾਏ ਵੀ ਜ਼ਰੂਰ ਦੱਸਿਓ ਕਿ ਤੁਸੀਂ ਇਹਨਾਂ ਵਿਸ਼ਿਆਂ ਸੰਬੰਧੀ ਕੀ ਸੋਚਦੇ ਹੋ। ਤੇ ਇਸ ਤਰੀਕੇ ਨਾਲ ਤੁਸੀਂ ਸਮੁੱਚੇ ਸਮੇਂ ਦੌਰਾਨ ਅੱਜ ਦੀ ਇਸ ਗੱਲਬਾਤ ਨਾਲ ਵੱਖ-ਵੱਖ ਅੰਦਾਜ਼ ਵਿੱਚ ਜੁੜੇ ਰਹਿ ਸਕਦੇ ਹੋ।
ਸੋ ਗੱਲ ਜੇਕਰ ਆਪਾਂ ਕਰੀਏ ਕਿ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਜੋ ਮਾਹੌਲ ਭਖਿਆ, ਪਿਛਲੇ ਦਿਨੀ ਦਿੱਲੀ ਵਿਖੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਕਪੂਰਥਲਾ ਹਾਊਸ ਵਿਖੇ ਵੀ ਪੁਲਿਸ ਦੀ ਜਾਂ ਕਹਿ ਲਓ ਕਿ ਚੋਣ ਕਮਿਸ਼ਨ ਦੀ ਟੀਮ ਦੀ ਦਸਤਕ ਹੋਈ, ਉੱਥੇ ਵੀ ਕਾਫੀ ਮਾਹੌਲ ਭਖਿਆ ਰਿਹਾ। ਇਹ ਸਾਰੇ ਵਿਸ਼ੇ ਜਿਹੜੇ ਨੇ ਇਹ ਦਿੱਲੀ ਵਿਧਾਨ ਸਭਾ ਚੋਣਾਂ ਦੇ ਨਾਲ ਜੁੜਦੇ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਅਤੇ ਪੰਜਾਬ ਦੇ ਕਈ ਸਿਆਸੀ ਆਗੂ, ਸੱਤਾਧਾਰੀ ਧਿਰ ਨਾਲ ਸੰਬੰਧਿਤ ਸਿਆਸੀ ਆਗੂ ਦਿੱਲੀ ਵਿੱਚ ਹੀ ਇਸ ਵੇਲੇ ਨਜ਼ਰ ਆਏ ਨੇ, ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆਏ ਨੇ। ਤੇ ਹੁਣ ਜਦ ਕਿ ਦਿੱਲੀ ਲਈ ਜਾਂ ਦਿੱਲੀ ਵਿਧਾਨ ਸਭਾ ਚੋਣਾਂ ਲਈ ਵੋਟਾਂ ਪੈਣ ਦੀ ਤਰੀਕ ਵੀ ਬਿਲਕੁਲ ਸਾਹਮਣੇ ਹੈ, ਉੱਥੇ ਵੋਟਾਂ ਪੈਣੀਆਂ ਨੇ। ਸੋ ਉਸ ਚੀਜ਼ ਨੂੰ ਲੈ ਕੇ ਹੁਣ ਸਿਆਸੀ ਪਾਰਟੀਆਂ ਦਾ ਪੂਰਾ ਜ਼ੋਰ ਲੱਗਿਆ ਹੋਇਆ ਨਜ਼ਰ ਆਇਆ। ਜਦੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਦਿੱਲੀ ਰਿਹਾਇਸ਼ ਸਥਿਤ ਛਾਪੇਮਾਰੀ ਦੀ ਗੱਲ ਸਾਹਮਣੇ ਆਈ ਤਾਂ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਕਾਫੀ ਨਾਰਾਜ਼ਗੀ ਭਰੇ ਲਹਿਜ਼ੇ ਵਿੱਚ ਇਹ ਵੀ ਆਖਿਆ ਸੀ ਕਿ ਦਿੱਲੀ ਦੇ ਵੋਟਰ 25 ਤਰੀਕ ਨੂੰ, 5 ਤਰੀਕ ਨੂੰ ਇਸ ਸੰਬੰਧੀ ਆਪਣਾ ਜਵਾਬ ਦੇਣਗੇ। 5 ਤਰੀਕ ਨੂੰ ਭਾਵ ਕਿ ਵੋਟਾਂ ਵਾਲੇ ਦਿਨ ਇਸ ਸੰਬੰਧੀ ਆਪਣੀ ਪ੍ਰਤੀਕਿਰਿਆ ਦੇਣਗੇ। ਸੋ ਚੋਣ ਪ੍ਰਚਾਰ ਖੂਬ ਹੋਇਆ ਦਿੱਲੀ ਵਿਧਾਨ ਸਭਾ ਚੋਣਾਂ ਲਈ ਤੇ ਹੁਣ ਵੋਟਾਂ ਦੀ ਤਰੀਕ ਨੇੜੇ ਹੈ ਤੇ ਵੇਖਣਾ ਇਹ ਹੈ ਕਿ ਵੋਟਰ ਕਿਹੋ ਜਿਹਾ ਰੁਝਾਨ ਇਹਨਾਂ ਚੋਣਾਂ ਜ਼ਰੀਏ ਵਿਖਾਉਂਦਾ ਹੈ। ਦਿੱਲੀ ਵਿੱਚ ਜਿੱਥੇ ਆਮ ਆਦਮੀ ਪਾਰਟੀ ਕਾਂਗਰਸ ਅਤੇ ਭਾਰਤੀ ਜਨਤਾ ਪਾਰਟੀ ਉੱਤੇ ਮਿਲ ਕੇ ਚੱਲਣ ਦਾ ਇਲਜ਼ਾਮ ਲਾ ਰਹੀ ਹੈ, ਇਹ ਗੱਲ ਵੀ ਕਾਫੀ ਧਿਆਨ ਦੇਣ ਵਾਲੀ ਹੈ, ਮਿਲ ਕੇ ਚੱਲਣ ਦਾ ਇਲਜ਼ਾਮ ਲਾ ਰਹੀ ਹੈ ਕਿ ਦੋਵੇਂ ਧਿਰਾਂ ਮਿਲੀਆਂ ਹੋਈਆਂ ਨੇ ਤੇ ਆਮ ਆਦਮੀ ਪਾਰਟੀ ਦਾ ਰਾਹ ਰੋਕ ਰਹੀਆਂ ਨੇ। ਇਹ ਇਲਜ਼ਾਮ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਲਾਇਆ ਜਾਂਦਾ ਰਿਹਾ ਹੈ। chandigarh ਵਿੱਚ ਦੋਵੇਂ ਧਿਰਾਂ ਇਕੱਠੀਆਂ ਨੇ। ਮੇਅਰ ਦੀ ਚੋਣ ਵਿੱਚ ਵੀ ਆਪਾਂ ਵੇਖਿਆ, ਪਿਛਲੇ ਸਾਲ ਵੀ ਵੇਖਿਆ ਸਾਲ 2024 ਵਿੱਚ, ਤੇ ਐਤਕੀ ਸਾਲ 2025 ਦੀ ਚੋਣ ਵਿੱਚ ਵੀ ਆਪਾਂ ਇਹੀ ਚੀਜ਼ ਵੇਖੀ ਹੈ। ਸੋ ਬੜੇ ਰੌਚਕ ਜਿਹੇ ਦਿਲਚਸਪ ਸਿਆਸੀ ਸਮੀਕਰਨ ਬਣੇ ਹੋਏ ਨੇ। ਕਿਤੇ ਕੋਈ ਹੋਰ ਸਮੀਕਰਨ ਵਿਖਾਈ ਦਿੰਦਾ ਹੈ, ਕਿਸੇ ਪਾਸੇ ਕੁਝ ਹੋਰ ਸਮੀਕਰਨ ਬਣਦੇ ਵਿਖਾਈ ਦਿੰਦੇ ਨੇ। ਪਰ ਇੱਕ ਗੱਲ ਸਪਸ਼ਟ ਹੈ ਕਿ ਐਤਕੀ ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਮੁਕਾਬਲਾ ਕਾਫੀ ਘਮਸਾਨ ਵਾਲਾ ਹੋਣ ਦੀ ਸੰਭਾਵਨਾ ਹੈ ਤੇ ਮੁਕਾਬਲਾ ਕਈ ਪੱਖਾਂ ਤੋਂ ਰੌਚਕ ਵੀ ਹੋਵੇਗਾ। ਪਿਛਲੀ ਵਾਰ ਵਾਂਗ ਜਿੱਤ ਹਾਰ ਦਾ ਫਰਕ ਜ਼ਿਆਦਾ ਵੱਡਾ ਐਤਕੀ ਨਹੀਂ ਹੋਵੇਗਾ, ਇਹ ਚੀਜ਼ ਤਾਂ ਸਪਸ਼ਟ ਨਜ਼ਰ ਆਉਂਦੀ ਹੈ। ਪਰ ਵੋਟਰ ਦੇ ਮਨ ਵਿੱਚ ਕੀ ਚੱਲਦਾ ਹੈ, ਵੋਟਰ ਸਭ ਨੂੰ ਹੈਰਾਨ ਕਰਨ ਦੀ ਸਮਰੱਥਾ ਵੀ ਰੱਖਦਾ ਹੈ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਵੇਖਣ ਵਾਲੀਆਂ ਨੇ। ਪੰਜਾਬ ਦੀਆਂ ਗੱਡੀਆਂ ਨੂੰ ਲੈ ਕੇ ਵੀ ਪਿਛਲੇ ਦਿਨੀ ਭਾਜਪਾ ਆਗੂ ਦਾ ਇੱਕ ਬਿਆਨ ਆਇਆ ਸੀ। ਫਿਰ ਜਿਸ ਦਿਨ ਭਗਵੰਤ ਮਾਨ ਦੀ ਦਿੱਲੀ ਸਥਿਤ ਰਿਹਾਇਸ਼ ਕਪੂਰਥਲਾ ਹਾਊਸ ਵਿਖੇ ਛਾਪੇਮਾਰੀ ਦੀ ਗੱਲ ਸਾਹਮਣੇ ਆਈ, ਉਸੇ ਦਿਨ ਸਵੇਰ ਵੇਲੇ ਕੁਝ ਗੱਡੀਆਂ ਜ਼ਬਤ ਕੀਤੇ ਜਾਣ ਦੀ ਵੀ ਗੱਲ ਸਾਹਮਣੇ ਆਈ ਸੀ, ਜਿਸ ਵਿੱਚ ਇਹ ਕਿਹਾ ਗਿਆ ਸੀ ਕਿ ਆਮ ਆਦਮੀ ਪਾਰਟੀ ਦੇ ਸਟਿੱਕਰ ਮਿਲੇ, ਉਹਦੇ ਵਿੱਚੋਂ ਕਾਗਜ਼ਾਤ ਮਿਲੇ, ਨਕਦੀ ਅਤੇ ਸ਼ਰਾਬ ਮਿਲਣ ਦੀ ਵੀ ਗੱਲ ਸਾਹਮਣੇ ਆਈ ਸੀ। ਹਾਲਾਂਕਿ ਆਮ ਆਦਮੀ ਪਾਰਟੀ ਨੇ ਸਾਰੇ ਇਲਜ਼ਾਮਾਂ ਨੂੰ ਹਾਸੋਹੀਣਾ ਕਰਾਰ ਦਿੱਤਾ ਸੀ। ਸੋ ਚੋਣ ਕਮਿਸ਼ਨ ਵੱਲ ਸ਼ਿਕਾਇਤਾਂ ਵੀ ਆਉਂਦੀਆਂ ਰਹੀਆਂ ਨੇ, ਕਾਫੀ ਗੱਲ ਉਧਰ ਨੂੰ ਵੀ ਤੁਰਦੀ ਰਹੀ ਹੈ ਤੇ ਇਸ ਤਰੀਕੇ ਨਾਲ ਦਿੱਲੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਾ ਪੂਰੀ ਤਰ੍ਹਾਂ ਚੜ੍ਹਿਆ ਹੋਇਆ ਨਜ਼ਰ ਆਉਂਦਾ ਹੈ। ਤੇ ਗੱਲ ਦਿੱਲੀ ਚੋਣਾਂ ਦੀ ਪੂਰੇ ਦੇਸ਼ ਦੀ ਸਿਆਸਤ ਉੱਪਰ ਵੀ ਅਸਰ ਪਾਵੇਗੀ। ਕੌਮੀ ਸਿਆਸਤ ਵਿੱਚ ਜੋ ਗੱਲਬਾਤ ਦੇ ਨੁਕਤੇ ਨਜ਼ਰ ਆਉਂਦੇ ਨੇ, ਉਹਨਾਂ ਵੱਲ ਵੀ ਇਸੇ ਕਰਕੇ ਸਭ ਦਾ ਧਿਆਨ ਪੈ ਰਿਹਾ ਹੈ। ਜ਼ਿਕਰ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਜਾਂ ਕਹਿ ਲਓ ਕਿ ਬਾਦਲ ਧੜੇ ਦਾ, ਤੇ ਇਸ ਵੇਲੇ ਜਦੋਂ ਮੈਂਬਰਸ਼ਿਪ ਮੁਹਿੰਮ ਚੱਲ ਰਹੀ ਹੈ, ਜੋ ਤਾਜ਼ਾ ਕਾਰਵਾਈ ਹੋਈ ਹੈ, ਉਸ ਦੇ ਕੀ ਪਹਿਲੂ ਨੇ, ਉਹਨਾਂ ਬਾਰੇ ਜਾਣਨਾ ਬਣਦਾ ਹੈ। ਬਿਲਕੁਲ ਤਾਜ਼ਾ ਜਾਣਕਾਰੀ ਦੇ ਰਹੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜੋ ਭਰਤੀ ਮੁਹਿੰਮ ਇਸ ਵੇਲੇ ਚੱਲ ਰਹੀ ਹੈ, ਜੋ ਨਵੇਂ ਸਿਰੋਂ ਇੱਕ ਭਰਤੀ ਮੁਹਿੰਮ ਚਲਾਈ ਗਈ ਹੈ, ਉਸ ਵਿੱਚ ਕਿਹੋ ਜਿਹੇ ਪਹਿਲੂ ਨਜ਼ਰ ਆ ਰਹੇ ਨੇ, ਇਸ ਨੂੰ ਲੈ ਕੇ ਜੋ ਵਿਵਾਦ ਉੱਠ ਰਹੇ ਨੇ, ਉਹਨਾਂ ਬਾਰੇ ਜਾਣਾਂਗੇ। ਸ਼ਿਕਾਇਤਾਂ ਵੀ ਪਹੁੰਚ ਰਹੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬਾਗੀ ਧੜੇ ਵੱਲੋਂ ਵੀ, ਅਤੇ ਨਾਲ ਦੀ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦਾ ਇੱਕ ਵਫਦ ਵੀ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ ਆਇਆ। ਭਾਵੇਂ ਉਹਨਾਂ ਦੀ ਜਥੇਦਾਰ ਸਾਹਿਬ ਨਾਲ ਮੁਲਾਕਾਤ ਤਾਂ ਨਹੀਂ ਹੋ ਸਕੀ, ਪਰ ਉਹਨਾਂ ਨੇ ਮੰਗ ਪੱਤਰ ਜ਼ਰੂਰ ਸੌਂਪਿਆ। ਤੇ ਜੋ ਵੀ ਇਸ ਵੇਲੇ ਸ਼ਿਕਾਇਤਾਂ ਜਾਂ ਮੰਗ ਪੱਤਰ ਆ ਰਹੇ ਨੇ, ਉਹ ਸਾਰੇ ਸ਼੍ਰੋਮਣੀ ਅਕਾਲੀ ਦਲ, ਸੁਖਬੀਰ ਬਾਦਲ ਅਤੇ ਜੋ ਭਰਤੀ ਦੀ ਮੁਹਿੰਮ ਚਲਾਈ ਗਈ ਹੈ ਉਸ ਨਾਲ ਸੰਬੰਧਿਤ ਪਹਿਲੂਆਂ ਬਾਰੇ ਹੀ ਆ ਰਹੇ ਨੇ। ਸੋ ਸ਼੍ਰੋਮਣੀ ਅਕਾਲੀ ਦਲ, ਜਿਸ ਦੀ ਸਥਿਤੀ ਪਿਛਲੇ ਸਮੇਂ ਦੌਰਾਨ ਕਾਫੀ ਡਾਵਾਂਡੋਲ ਲੱਗੀ ਹੈ, ਜਿਸ ਨੂੰ ਇੱਕ ਤੋਂ ਬਾਅਦ ਇੱਕ ਚੋਣਾਂ ਵਿੱਚ ਝਟਕੇ ਲੱਗਦੇ ਰਹੇ, ਤੇ ਉਹਨਾਂ ਝਟਕਿਆਂ ਤੋਂ ਬਾਅਦ ਹੀ ਤੁਹਾਨੂੰ ਯਾਦ ਹੋਵੇਗਾ ਕਿ ਉਹਨਾਂ ਝਟਕਿਆਂ ਤੋਂ ਬਾਅਦ ਹੀ ਅਕਾਲੀ ਦਲ ਦੇ ਵਿੱਚ ਦੋ ਧੜੇ ਨਜ਼ਰ ਆਉਣ ਲੱਗੇ ਸਨ, ਇੱਕ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਅਤੇ ਇੱਕ ਬਾਗੀ ਧੜਾ, ਜਿਹਦੇ ਵਿੱਚ ਗੁਰਪ੍ਰਤਾਪ ਸਿੰਘ ਵਡਾਲਾ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਇਹ ਸਭ ਆਗੂ ਨਜ਼ਰ ਆਏ। ਦੂਜੇ ਬੰਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਡਾਕਟਰ ਦਲਜੀਤ ਚੀਮਾ, ਬਲਵਿੰਦਰ ਸਿੰਘ ਭੂੰਦੜ, ਗੁਲਜ਼ਾਰ ਸਿੰਘ ਰਣੀਕੇ ਵਰਗੇ ਆਗੂ ਖੜ੍ਹੇ ਨਜ਼ਰ ਆਏ। ਖਾਸ ਤੌਰ ਤੇ ਡਾਕਟਰ ਦਲਜੀਤ ਚੀਮਾ ਤੇ ਬਲਵਿੰਦਰ ਸਿੰਘ ਭੂੰਦੜ, ਵਿਰਸਾ ਸਿੰਘ ਵਲਟੋਹਾ ਦਾ ਨਾਮ ਵੀ ਇਸੇ ਫਹਿਰਿਸਤ ਵਿੱਚ ਲਿਆ ਜਾ ਸਕਦਾ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਪਿਛਲੇ ਸਾਲ ਜੂਨ ਮਹੀਨੇ ਤੋਂ ਹੀ ਸ਼ਿਕਾਇਤਾਂ ਦਾ ਦੌਰ ਲਗਾਤਾਰ ਚੱਲਦਾ ਰਿਹਾ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬਹੁਤ ਸਾਰੀਆਂ ਸ਼ਿਕਾਇਤਾਂ ਪਹੁੰਚੀਆਂ।
ਸੁਖਬੀਰ ਬਾਦਲ ਅਤੇ ਉਹਨਾਂ ਦੇ ਸਾਥੀਆਂ ਨੇ ਗਲਤੀਆਂ ਮੰਨੀਆਂ, ਗੁਨਾਹ ਆਪਣੀ ਝੋਲੀ ਪਾਏ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਦੋਂ ਧਾਰਮਿਕ ਮਾਮਲਿਆਂ ਸੰਬੰਧੀ ਸੁਣਵਾਈ ਹੋਈ ਤੇ ਇਸ ਬੰਨੇ ਉਹਨਾਂ ਨੇ ਆਪਣੇ ਕਸੂਰ ਵੀ ਮੰਨ ਲਏ ਸਨ। ਉਸ ਤੋਂ ਬਾਅਦ ਫਿਰ ਧਾਰਮਿਕ ਸਜ਼ਾ ਸੁਣਾਈ ਗਈ, ਧਾਰਮਿਕ ਸਜ਼ਾ ਉਹਨਾਂ ਵੱਲੋਂ ਨਿਭਾਈ ਵੀ ਗਈ ਤੇ ਵਿੱਚ ਵਿਚਾਲੇ ਵੀ ਬਹੁਤ ਸਾਰੇ ਘਟਨਾਕ੍ਰਮ ਸੁਰਖੀਆਂ ਵਿੱਚ ਆਉਂਦੇ ਰਹੇ। ਹੈਰਾਨੀ ਵਾਲੀ ਗੱਲ ਇਹ ਵੀ ਸੀ ਕਿ ਜਿਨ੍ਹਾਂ ਗੱਲਾਂ ਨੂੰ, ਜਿਨ੍ਹਾਂ ਗੁਨਾਹਾਂ ਨੂੰ ਸੁਖਬੀਰ ਬਾਦਲ ਨੇ ਕਬੂਲਿਆ ਸੀ, ਡੇਰਾ ਸਿਰਸਾ ਦੇ ਮੁਖੀ ਨੂੰ ਮਾਫੀ ਦੇਣ ਸੰਬੰਧੀ, ਜਥੇਦਾਰ ਸਾਹਿਬਾਨ ਉੱਤੇ ਦਬਾਅ ਸੰਬੰਧੀ ਜਾਂ ਗੋਲਕ ਦੀ ਦੁਰਵਰਤੋਂ ਸੰਬੰਧੀ, ਹੋਰ ਵੀ ਬਹੁਤ ਸਾਰੇ ਮਾਮਲੇ ਜਿਹੜੇ ਇਸ਼ਤਿਹਾਰਾਂ ਬਾਰੇ ਗੱਲ ਹੋਵੇ ਜਾਂ ਜੋ ਵੀ ਧਾਰਮਿਕ ਮਾਮਲੇ ਪਿਛਲੇ ਇੰਨੇ ਸਾਲਾਂ ਦੌਰਾਨ ਸੁਰਖੀਆਂ ਵਿੱਚ ਰਹੇ ਨੇ, ਉਹਨਾਂ ਸਾਰਿਆਂ ਸੰਬੰਧੀ ਗੱਲ ਕਬੂਲੀ ਸੀ ਤੇ ਨਿਮਾਣੇ ਸਿੱਖ ਵਜੋਂ ਪੇਸ਼ ਹੋਣ ਦੀ ਗੱਲ ਕਰਦੇ ਹੋਏ ਉਹਨਾਂ ਨੇ ਪੇਸ਼ੀ ਭੁਗਤੀ ਤੇ ਸਭ ਕੁਝ ਕਬੂਲ ਕਰਦੇ ਹੋਏ ਸਜ਼ਾ ਨਿਭਾਈ ਸੀ। ਹਾਲਾਂਕਿ ਉਹ ਸਜ਼ਾ ਨੂੰ ਸੇਵਾ ਦੇ ਤੌਰ ਤੇ ਵੇਖਿਆ ਜਾ ਸਕਦਾ, ਕਿਉਂਕਿ ਬਹੁਤ ਸਾਰੇ ਲੋਕਾਂ ਦਾ, ਖਾਸ ਕਰ ਪੰਥਕ ਸੋਚ ਵਾਲੇ ਲੋਕਾਂ ਦਾ ਇਹ ਵੀ ਮੰਨਣਾ ਸੀ ਕਿ ਜਿਹੋ ਜਿਹੇ ਗੁਨਾਹ ਕਬੂਲ ਕੀਤੇ ਗਏ ਜਾਂ ਮੰਨੇ ਗਏ ਸੀ, ਸਜ਼ਾ ਉਸ ਮੁਤਾਬਕ ਬਹੁਤ ਵੱਡੀ ਹੋ ਸਕਦੀ ਸੀ, ਪਰ ਧਾਰਮਿਕ ਸੇਵਾ ਲੱਗੀ, ਰਵਾਇਤ ਮੁਤਾਬਕ ਤਨਖਾਹੀਆ ਕਰਾਰ ਦਿੱਤਾ ਗਿਆ, ਪਾਰਟੀ ਪ੍ਰਧਾਨ ਦਾ ਅਹੁਦਾ ਛੱਡਣਾ ਪਿਆ। ਠੀਕ ਉਸੇ ਤਰ੍ਹਾਂ ਜਿਵੇਂ ਕਿਸੇ ਵੇਲੇ ਭਾਰਤੀ ਜਨਤਾ ਪਾਰਟੀ ਦਾ ਸਾਥ ਛੱਡਣਾ ਪਿਆ ਸੀ ਕਿਸਾਨਾਂ ਦੇ ਰੋਹ ਨੂੰ ਵੇਖਦਿਆਂ, ਤੇ ਉਸ ਤੋਂ ਬਾਅਦ ਫਿਰ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਨੇ ਵੀ ਤਖਤ ਸਾਹਿਬਾਨ ਦਾ ਕਹਿਣਾ ਮੰਨਦੇ ਹੋਏ ਸੁਧਾਰ ਲਹਿਰ ਨੂੰ ਸਮੇਟ ਦਿੱਤਾ ਸੀ, ਭੰਗ ਕਰ ਦਿੱਤਾ ਸੀ। ਬਹੁਤ ਸਾਰੇ ਲੋਕਾਂ ਨੂੰ ਉਸ ਵੇਲੇ ਇਹ ਆਸ ਵੀ ਜਗੀ ਸੀ ਕਿ ਸ਼ਾਇਦ ਹੁਣ ਸ਼੍ਰੋਮਣੀ ਅਕਾਲੀ ਦਲ ਆਪਣੇ ਮੂਲ ਸਿਧਾਂਤ ਵੱਲ ਮੋੜਾ ਕੱਟੇਗਾ, ਪੰਥਕ ਮੁੱਦਿਆਂ ਨੂੰ ਉਭਾਰੇਗਾ, ਪੰਥਕ ਸਿਆਸਤ ਜਿਸ ਸੋਚ ਦੇ ਨਾਲ, ਜਿਸ ਸਿਧਾਂਤ ਦੇ ਨਾਲ ਇਹ ਪਾਰਟੀ ਸੰਨ 1920 ਵਿੱਚ ਹੋਂਦ ਵਿੱਚ ਆਈ ਸੀ, ਪੰਜਾਬ ਤੇ ਸਿੱਖ ਕੌਮ ਦੀਆਂ ਹੱਕੀ ਮੰਗਾਂ ਦੀ ਗੱਲ ਕਰਦਿਆਂ ਜੋ ਇਹ ਪਾਰਟੀ ਅੱਗੇ ਤੁਰੀ ਸੀ, ਸ਼ਾਇਦ ਉਧਰ ਨੂੰ ਮੋੜਾ ਕੱਟੇਗੀ। ਪਰ ਹੁਣ ਜਿਸ ਤਰੀਕੇ ਨਾਲ ਇੱਕ ਵਾਰ ਫਿਰ ਸਵਾਲ ਉੱਠ ਰਹੇ ਨੇ, ਵਿਵਾਦ ਉੱਠ ਰਹੇ ਨੇ, ਉਸ ਨੇ ਇੱਕ ਵਾਰ ਫਿਰ ਇਹ ਗੱਲ ਧਿਆਨ ਵਿੱਚ ਲਿਆ ਦਿੱਤੀ ਹੈ ਕਿ ਕਿਤੇ ਸਾਰਾ ਕੁਝ ਇੱਕ ਸਿਆਸੀ ਕਵਾਇਦ ਤਹਿਤ ਤਾਂ ਨਹੀਂ ਹੋ ਰਿਹਾ ਕਿ ਮੁੜ ਤੋਂ ਸਿਆਸੀ ਤੌਰ ਤੇ ਵਾਪਸੀ ਸੰਬੰਧੀ ਤੇ ਪਿਛਲੇ ਜੋ ਮਾਮਲੇ ਸੀ ਉਹਨਾਂ ਨੂੰ ਨਿਬੜਿਆ ਸਮਝ ਕੇ ਹੁਣ ਕਿਤੇ ਨਵੇਂ ਸਿਰਿਓਂ ਸਿਆਸੀ ਤੌਰ ਤੇ ਆਗਾਜ਼ ਦੀ ਗੱਲ ਤਾਂ ਨਹੀਂ ਹੋ ਰਹੀ? ਇਹ ਚੀਜ਼ ਵੀ ਇਸ ਵੇਲੇ ਸੁਰਖੀਆਂ ਵਿੱਚ ਆਉਂਦੀ ਹੈ ਤੇ ਇਹ ਸੋਚ ਤੇ ਇਹ ਗੱਲ ਸੁਰਖੀਆਂ ਵਿੱਚ ਆਉਣੀ ਸੁਭਾਵਿਕ ਵੀ ਲੱਗਦੀ ਹੈ। ਸੋ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਸਮੇਂ ਚੱਲ ਰਹੀ ਮੈਂਬਰਸ਼ਿਪ ਅਤੇ ਭਰਤੀ ਦੀ ਪ੍ਰਕਿਰਿਆ ਸੁਰਖੀਆਂ ਵਿੱਚ ਲਗਾਤਾਰ ਚੱਲ ਰਹੀ ਹੈ। ਇਸ ਤੋਂ ਬਾਅਦ ਕੁਝ ਹੋਰ ਤਾਜ਼ਾ ਵਿਸ਼ਿਆਂ ਸੰਬੰਧੀ ਤੁਹਾਨੂੰ ਜਾਣਕਾਰੀ ਦਈਏ ਤਾਂ ਫਿਲਮ ਅਦਾਕਾਰ ਸੈਫ ਅਲੀ ਖਾਨ ਉੱਤੇ ਪਿਛਲੇ ਦਿਨੀ ਜਾਨਲੇਵਾ ਹਮਲਾ ਹੋਇਆ ਸੀ ਤੇ ਇਸ ਮਾਮਲੇ ਵਿੱਚ ਹੁਣ ਸੈਫ ਅਲੀ ਖਾਨ ਨੂੰ 6 ਦਿਨ ਇਲਾਜ ਤਹਿਤ ਰਹਿਣ ਉਪਰੰਤ ਛੁੱਟੀ ਮਿਲ ਗਈ ਹੈ ਤੇ ਜੋ ਮੁਲਜ਼ਮ ਗ੍ਰਿਫਤਾਰ ਕੀਤਾ ਗਿਆ ਉਹ ਬੰਗਲਾਦੇਸ਼ ਦਾ ਨਾਗਰਿਕ ਦੱਸਿਆ ਜਾ ਰਿਹਾ ਹੈ। ਭਲਵਾਨੀ ਦੇ ਨਾਲ ਉਸ ਦਾ ਪਿਛੋਕੜ ਦੱਸਿਆ ਜਾ ਰਿਹਾ ਹੈ ਤੇ ਲੰਮੀ ਤਲਾਸ਼ੀ ਮੁਹਿੰਮ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਪੁੱਛ ਪੜਤਾਲ ਜਿਹੜੀ ਹੈ ਉਸ ਕੋਲੋਂ ਚੱਲ ਰਹੀ ਹੈ। ਕੌਮਾਂਤਰੀ ਪੱਧਰ ਵੱਲ ਆਈਏ ਤਾਂ ਅਮਰੀਕਾ ਵਿੱਚ ਡੋਨਲਡ ਟਰੰਪ ਨੇ ਸਹੁੰ ਚੁੱਕਦੇ ਸਾਰ ਕਈ ਫੈਸਲਿਆਂ ਉੱਤੇ ਧੜਾ ਧੜ ਸਹੀ ਪਾਈ ਹੈ, ਦਸਤਖਤ ਕੀਤੇ ਨੇ। ਇੰਜ ਲੱਗਿਆ ਕਿ ਉਹਨਾਂ ਨੇ ਪਹਿਲੇ ਹੀ ਦਿਨ ਦਸਤਖਤਾਂ ਦੀ ਤੇ ਫੈਸਲਿਆਂ ਦੀ ਝੜੀ ਲਾ ਦਿੱਤੀ, ਹਨੇਰੀ ਲਿਆ ਦਿੱਤੀ। ਕਈ ਪ੍ਰਮੁੱਖ ਫੈਸਲੇ ਉਹਨਾਂ ਨੇ ਲਏ ਨੇ। ਬ੍ਰਿਕਸ ਦੇਸ਼ਾਂ ਨੂੰ ਉਹ ਲੰਮੇ ਸਮੇਂ ਤੋਂ ਚੇਤਾਵਨੀ ਦਿੰਦੇ ਆ ਰਹੇ ਨੇ ਕਰੰਸੀ ਸੰਬੰਧੀ, ਡਾਲਰ ਨੂੰ ਬਰਕਰਾਰ ਰੱਖਣ ਨਾ ਬਰਕਰਾਰ ਰੱਖਣ ਸੰਬੰਧੀ, ਜਲਵਾਯੂ ਸੰਧੀ ਤੋਂ ਬਾਹਰ ਆਉਣਾ ਅਤੇ ਵਰਲਡ ਹੈਲਥ ਆਰਗੇਨਾਈਜੇਸ਼ਨ ਯਾਨੀ ਕਿ WHO ਤੋਂ ਅਮਰੀਕਾ ਨੂੰ ਬਾਹਰ ਲਿਆਉਣਾ, ਇਸ ਸੰਬੰਧੀ ਵੀ ਉਹਨਾਂ ਨੇ ਲਗਾਤਾਰ ਗੱਲ ਆਖੀ ਸੀ ਤੇ ਪਹਿਲੇ ਹੀ ਦਿਨ ਉਹਨਾਂ ਨੇ ਇਹ ਕੰਮ ਕੀਤਾ ਤੇ ਅਮਰੀਕਾ ਨੂੰ WHO ਤੋਂ ਬਾਹਰ ਲਿਆਉਣ ਦਾ ਫੈਸਲਾ ਕੀਤਾ। ਉਹਨਾਂ ਦਾ ਮੰਨਣਾ ਹੈ ਕਿ ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਹੈ, ਟਰੰਪ ਦਾ ਇਹ ਮੰਨਣਾ ਹੈ ਕਿ ਉਹ ਚੀਨ ਦਾ ਪੱਖ ਪੂਰਦੀ ਹੈ, ਚੀਨ ਨੂੰ ਤਰਜੀਹ ਦਿੰਦੀ ਹੈ ਤੇ ਉਹਨਾਂ ਦਾ ਕਹਿਣਾ ਕਿ ਕੋਵਿਡ ਦੀ ਗੱਲ ਹੋਵੇ ਜਾਂ ਹੋਰ ਕਈ ਮਾਮਲਿਆਂ ਉੱਤੇ WHO ਨੇ ਸੱਚ ਦੁਨੀਆ ਦੇ ਨਾਲ ਸਾਂਝਾ ਨਹੀਂ ਕੀਤਾ। ਸੋ ਡੋਨਲਡ ਟਰੰਪ ਨੇ WHO ਉਹਦੀ ਪ੍ਰਮਾਣਿਕਤਾ ਦੇ ਉੱਪਰ ਵੀ ਸਵਾਲ ਉਠਾਏ ਨੇ ਤੇ ਇਸੇ ਆਧਾਰ ਉੱਤੇ ਅਮਰੀਕਾ ਨੂੰ WHO ਤੋਂ ਬਾਹਰ ਲਿਆਂਦਾ ਹੈ। ਹੋਰ ਵੀ ਕਈ ਫੈਸਲੇ ਜਿਵੇਂ ਕਿ ਮੈਕਸੀਕੋ ਦੀ ਸਰਹੱਦ ਉੱਤੇ ਫੌਜ ਦੀ ਤਾਇਨਾਤੀ ਤੇ ਪ੍ਰਵਾਸੀਆਂ ਸੰਬੰਧੀ ਨੀਤੀ ਦੀ ਗੱਲ ਹੋਵੇ ਜਾਂ ਆਰਥਿਕ ਮੁੱਦਿਆਂ ਸੰਬੰਧੀ ਵੀ ਡੋਨਲਡ ਟਰੰਪ ਨੇ ਕਈ ਅਹਿਮ ਫੈਸਲੇ ਲਏ ਨੇ, ਪਰ ਪ੍ਰਮੁੱਖ ਤੌਰ ਤੇ ਇਹਨਾਂ ਦੋ ਤਿੰਨ ਫੈਸਲਿਆਂ ਦੀ ਸਭ ਤੋਂ ਜ਼ਿਆਦਾ ਚਰਚਾ ਹੋ ਰਹੀ ਹੈ। ਇਸ ਦਰਮਿਆਨ ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਵੀ ਉੱਥੇ ਮੌਜੂਦ ਸੀ। ਉਹਨਾਂ ਨੇ ਅਮਰੀਕਾ ਦੇ ਨਵੇਂ ਚੁਣੇ ਗਏ ਸੈਕਟਰੀ ਆਫ ਸਟੇਟ ਮਾਰਕੋ ਹੋਰਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਦੁਵੱਲੇ ਸਬੰਧਾਂ ਨੂੰ ਮਜ਼ਬੂਤ ਰੱਖਣ ਉੱਪਰ ਚਰਚਾ ਕੀਤੀ ਹੈ।
ਵਾਪਸ ਹੁਣ ਆਈਏ ਪੰਜਾਬ ਵੱਲ ਤਾਂ ਪਿਛਲੇ ਸਾਲ ਵੀ ਇਹਨਾਂ ਦਿਨਾਂ ਦੌਰਾਨ chandigarh ਦੇ ਮੇਅਰ ਦੀ ਚੋਣ ਚਰਚਾ ਦਾ ਵਿਸ਼ਾ ਬਣੀ ਰਹੀ। ਐਤਕੀ ਲਗਾਤਾਰ ਦੂਜੇ ਸਾਲ ਠੀਕ ਇਹਨਾਂ ਹੀ ਦਿਨਾਂ ਦੌਰਾਨ ਇੱਕ ਵਾਰ ਫਿਰ ਤੋਂ chandigarh ਦੇ ਮੇਅਰ ਦੀ ਚੋਣ ਦਾ ਵਿਸ਼ਾ ਸੁਰਖੀਆਂ ਵਿੱਚ ਚੱਲ ਰਿਹਾ ਹੈ। ਤੇ ਹੁਣ ਇਸ ਸੰਬੰਧੀ ਤਾਜ਼ਾ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਪਿਛਲੀ ਵਾਰ ਵਾਂਗ ਇਸ ਵਾਰ ਵੀ ਗੱਲ ਅਦਾਲਤ ਤੱਕ ਗਈ ਹੈ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੱਕ ਗਈ ਹੈ ਤੇ ਗੱਲ ਇਹ ਸੁਣੀ ਜਾ ਰਹੀ ਹੈ ਕਿ 30 ਜਨਵਰੀ ਦਾ ਦਿਨ ਮੁਕੱਰਰ ਹੋਇਆ ਚੋਣ ਦੇ ਲਈ। ਚੋਣ ਕਿਸ ਤਰੀਕੇ ਨਾਲ ਹੋਵੇਗੀ, ਵੋਟਾਂ ਜ਼ਰੀਏ ਹੋਵੇਗੀ ਜਾਂ ਹੱਥ ਖੜ੍ਹੇ ਕਰਵਾ ਕੇ ਹੋਵੇਗੀ, ਇਸ ਸੰਬੰਧੀ ਵੀ ਲਗਾਤਾਰ ਗੱਲ ਚੱਲਦੀ ਰਹੀ ਹੈ। ਅਦਾਲਤ ਕੋਲ ਇਸ ਸੰਬੰਧੀ ਵੀ ਅਰਜ਼ੀ ਪਹੁੰਚਦੀ ਰਹੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਵਾਰ ਕਿਹੋ ਜਿਹੇ ਸਮੀਕਰਨ ਨਜ਼ਰ ਆਉਂਦੇ ਨੇ, ਕਿਉਂਕਿ ਪਿਛਲੀ ਵਾਰ ਇਸੇ ਚੋਣ ਨੂੰ ਲੈ ਕੇ, ਯਾਨੀ ਕਿ chandigarh ਦੇ ਮੇਅਰ ਦੀ ਚੋਣ ਨੂੰ ਲੈ ਕੇ ਕਾਫੀ ਵਿਵਾਦ ਹੋਇਆ ਸੀ, ਕਾਫੀ ਸਵਾਲ ਉੱਠੇ ਸਨ, ਗੱਲ ਅਦਾਲਤਾਂ ਤੱਕ ਪਹੁੰਚੀ ਸੀ। ਹੁਣ ਵੇਖਣਾ ਇਹ ਹੈ ਕਿ ਇਸ ਵਾਰ ਇਸ ਬੰਨੇ ਕਿਹੋ ਜਿਹੀ ਕਵਾਇਦ ਚੱਲਦੀ ਹੈ। ਕਿਸਾਨੀ ਸੰਘਰਸ਼ ਦੀ ਜੇਕਰ ਗੱਲ ਕਰੀਏ ਤਾਂ ਕੇਂਦਰ ਸਰਕਾਰ ਦੀ ਤਰਫੋਂ ਗੱਲਬਾਤ ਦਾ ਸੱਦਾ ਆਉਣ ਤੋਂ ਬਾਅਦ ਜਿੱਥੇ 122 ਕਿਸਾਨਾਂ ਨੇ ਖਨੌਰੀ ਬਾਰਡਰ ਤੇ ਆਪਣਾ ਸੰਘਰਸ਼ ਫਿਲਹਾਲ ਰੋਕ ਦਿੱਤਾ ਸੀ, ਮਰਨ ਵਰਤ ਸਮਾਪਤ ਕਰ ਦਿੱਤਾ ਸੀ, ਉੱਥੇ ਹੀ ਬਜ਼ੁਰਗ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੇ ਸੰਘਰਸ਼ ਲਗਾਤਾਰ ਚੱਲ ਰਿਹਾ ਹੈ। ਪਿਛਲੇ ਦਿਨ ਜਦੋਂ ਸੱਦਾ ਆਇਆ ਤਾਂ ਡੱਲੇਵਾਲ ਹੋਰਾਂ ਨੂੰ ਪੜ੍ਹ ਕੇ ਸੁਣਾਇਆ ਗਿਆ ਸੀ। ਉਹਨਾਂ ਨੇ ਕਿਸਾਨਾਂ ਦੀ ਅਪੀਲ ਨੂੰ ਮਨਜ਼ੂਰ ਕੀਤਾ, ਇਲਾਜ ਲੈਣਾ ਸ਼ੁਰੂ ਕਰ ਦਿੱਤਾ, ਮੈਡੀਕਲ ਸੇਵਾਵਾਂ ਉਹ ਲੈ ਰਹੇ ਨੇ, ਉਹਨਾਂ ਦੇ ਡਰਿਪ ਵੀ ਲੱਗੀ ਤੇ ਹੋਰ ਜ਼ਰੂਰੀ ਚੀਜ਼ਾਂ ਹੁਣ ਉਹ ਮੈਡੀਕਲ ਸਹੂਲਤਾਂ ਤਹਿਤ ਲੈ ਰਹੇ ਨੇ, ਪਰ ਉਹਨਾਂ ਨੇ ਆਪਣਾ ਮਰਨ ਵਰਤ ਜਾਰੀ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿ MSP ਘੱਟੋ ਘੱਟ ਸਮਰਥਨ ਮੁੱਲ ਨੂੰ ਕਾਨੂੰਨੀ ਗਰੰਟੀ ਦਾ ਰੂਪ ਦਿੱਤੇ ਜਾਣ ਤੱਕ ਉਹਨਾਂ ਦਾ ਸੰਘਰਸ਼ ਚੱਲਦਾ ਰਹੇਗਾ। ਦੂਜੇ ਬੰਨੇ ਦੇਸ਼ ਦੇ ਕੁਝ ਹੋਰ ਹਿੱਸਿਆਂ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਦੇ ਸਮਰਥਨ ਵਿੱਚ ਕਿਸਾਨਾਂ ਨੇ ਸੰਕੇਤਕ ਹੜਤਾਲ ਦਿਨ ਭਰ ਲਈ ਰੱਖੀ, ਪਹਿਲਾਂ ਮਹਾਰਾਸ਼ਟਰ ਵਿੱਚ ਤੇ ਫਿਰ ਦੱਖਣ ਭਾਰਤੀ ਸੂਬੇ ਤਾਮਿਲਨਾਡੂ ਦੇ ਕਿਸਾਨਾਂ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਦੇ ਸੰਘਰਸ਼ ਨੂੰ ਸਮਰਥਨ ਦਿੱਤਾ ਗਿਆ। ਡਾਕਟਰਾਂ ਵੱਲੋਂ ਲਗਾਤਾਰ ਜਗਜੀਤ ਸਿੰਘ ਡੱਲੇਵਾਲ ਦੀ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਆਸ-ਪਾਸ ਦਾ ਮਾਹੌਲ ਤਬਦੀਲ ਕਰਨ ਦੀ ਵੀ ਕਵਾਇਦ ਆਰੰਭੀ ਗਈ। ਮਿਸਾਲ ਦੇ ਤੌਰ ਤੇ ਜਿਸ ਦਿਨ ਦਾ ਉਹਨਾਂ ਦਾ ਮਰਨ ਵਰਤ ਸ਼ੁਰੂ ਹੋਇਆ, ਜ਼ਿਆਦਾਤਰ ਸਮਾਂ ਉਹਨਾਂ ਨੇ ਇੱਕ ਬੰਦ ਟਰਾਲੀ ਦੇ ਵਿੱਚ ਬਿਤਾਇਆ ਤੇ ਹੁਣ ਉਹਨਾਂ ਨੂੰ ਇੱਕ ਆਰਜ਼ੀ ਕਮਰੇ ਵਿੱਚ ਤਬਦੀਲ ਕੀਤੇ ਜਾਣ ਦੀ ਕਵਾਇਦ ਵੀ ਕਿਸਾਨਾਂ ਵੱਲੋਂ ਨਾਲੋਂ ਨਾਲ ਆਰੰਭ ਦਿੱਤੀ ਗਈ।
ਸੋ ਇਸ ਤਰ੍ਹਾਂ ਕਿਸਾਨਾਂ ਦਾ ਸੰਘਰਸ਼ ਲਗਾਤਾਰ ਚੱਲ ਰਿਹਾ ਹੈ। 26 ਜਨਵਰੀ ਲਈ ਕਿਸਾਨਾਂ ਨੇ ਐਲਾਨ ਪਹਿਲਾਂ ਹੀ ਕੀਤੇ ਹੋਏ ਨੇ ਤੇ 14 ਫਰਵਰੀ ਦੀ ਤਰੀਕ ਜੋ ਮੁਕੱਰਰ ਹੋਈ ਹੈ ਗੱਲਬਾਤ ਦੇ ਲਈ, ਕੇਂਦਰ ਸਰਕਾਰ ਵੱਲੋਂ ਜੋ ਗੱਲਬਾਤ ਦਾ ਸੱਦਾ ਆਇਆ ਹੋਇਆ, ਉਸ ਵੱਲ ਹੁਣ ਜ਼ਰਾ ਧਿਆਨ ਸਭ ਦਾ ਲੱਗਿਆ ਹੋਇਆ। ਗੁਆਂਢੀ ਦੇਸ਼ ਪਾਕਿਸਤਾਨ ਤੋਂ ਇੱਕ ਖਬਰ ਸਿੱਖ ਕੌਮ ਨਾਲ ਸੰਬੰਧਿਤ ਇਹ ਵੀ ਆਈ ਹੈ ਕਿ ਉੱਥੇ ਜੋ ਆਨੰਦ ਮੈਰਿਜ ਐਕਟ ਲਾਗੂ ਕੀਤਾ ਗਿਆ ਸੀ, ਉਸ ਤਹਿਤ ਪਹਿਲਾ ਸਰਟੀਫਿਕੇਟ ਜਾਰੀ ਹੋਇਆ। ਪੇਸ਼ਾਵਰ ਲਾਗਲੇ ਖੈਬਰ ਪਖਤੂਨਵਾ ਖੇਤਰ ਦੇ ਸਿੱਖ ਆਗੂ ਗੁਰਪਾਲ ਸਿੰਘ ਨੂੰ ਇਹ ਸਰਟੀਫਿਕੇਟ ਜਾਰੀ ਹੋਇਆ ਤੇ ਹੁਣ ਪਾਕਿਸਤਾਨ ਵਿੱਚ ਆਨੰਦ ਮੈਰਿਜ ਐਕਟ ਅਧੀਨ ਸਿੱਖ ਜੋੜਿਆਂ ਦੇ ਵਿਆਹ ਰਜਿਸਟਰ ਵੀ ਹੋਣੇ ਸ਼ੁਰੂ ਹੋ ਗਏ ਨੇ ਤੇ ਬਕਾਇਦਾ ਸਰਟੀਫਿਕੇਟ ਵੀ ਸਿੱਖ ਆਨੰਦ ਮੈਰਿਜ ਐਕਟ ਤਹਿਤ ਸਿੱਖ ਮੈਰਿਜ ਸਰਟੀਫਿਕੇਟ ਹੁਣ ਜਾਰੀ ਕੀਤੇ ਜਾ ਰਹੇ ਨੇ। ਸੋ ਇੱਕ ਅਹਿਮ ਸੂਚਨਾ ਇਹ ਸਾਹਮਣੇ ਆਉਂਦੀ ਹੈ ਗੁਆਂਢੀ ਦੇਸ਼ ਪਾਕਿਸਤਾਨ ਤੋਂ, ਜਿੱਥੇ ਕਿ ਪਿਛਲੇ ਦਿਨੀ ਪੰਜਾਬੀ ਨਾਲ ਸੰਬੰਧਿਤ ਇੱਕ ਕਵਾਇਦ ਇਹ ਵੀ ਹੋਈ ਹੈ ਕਿ ਵਿਸ਼ਵ ਪੰਜਾਬੀ ਕਾਨਫਰੰਸ ਦਾ 34ਵਾਂ ਆਯੋਜਨ ਹੋਇਆ। ਭਾਰਤ ਤੋਂ ਵੀ ਡੈਲੀਗੇਟ ਪਹੁੰਚੇ ਤੇ ਉੱਥੇ ਇਸ ਸਮਾਗਮ ਰਾਹੀਂ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਸਾਲਾਨਾ ਤੌਰ ਉੱਤੇ ਜੋ ਗੱਲ ਹੁੰਦੀ ਹੈ, ਉਸ ਦਾ ਹੋਕਾ ਐਤਕੀ ਵੀ ਦਿੱਤਾ ਗਿਆ। ਤੇ ਜਾਣਕਾਰੀ ਪੰਜਾਬ ਦੇ ਮੌਸਮ ਦੀ। ਮੌਸਮ ਦਾ ਹਾਲ ਐਤਕੀ ਕਾਫੀ ਹੈਰਾਨ ਕਰ ਰਿਹਾ ਹੈ। ਐਤਕੀ ਦੀ ਸਿਆਲ ਦੀ ਰੁੱਤ ਵਿੱਚ ਇੱਕ ਵੀ ਦਿਨ ਜੋ ਰਵਾਇਤੀ ਕੋਰਾ ਪੈਂਦਾ ਉਹ ਨਹੀਂ ਪਿਆ ਤੇ ਇਸ ਦਾ ਸਿੱਟਾ ਇਹ ਹੈ ਕਿ ਜਨਵਰੀ ਮਹੀਨੇ ਦੇ ਇਹਨਾਂ ਦਿਨਾਂ ਦੌਰਾਨ, ਭਾਵੇਂ ਮਗਰਲੇ ਦਿਨ ਹੀ ਨੇ ਪਰ ਮਹੀਨਾ ਜਨਵਰੀ ਦਾ ਹੈ, ਇਸ ਵਿੱਚ ਹੀ ਤਾਪਮਾਨ 23 ਡਿਗਰੀ ਸੈਲਸੀਅਸ ਤੋਂ ਉੱਪਰ ਪਹੁੰਚਣਾ ਸ਼ੁਰੂ ਹੋ ਗਿਆ ਤੇ ਘੱਟੋ ਘੱਟ ਤਾਪਮਾਨ ਵੀ ਹੁਣ 10 ਡਿਗਰੀ ਸੈਲਸੀਅਸ ਚੱਲ ਰਿਹਾ ਹੈ, ਜੋ ਕਿ ਇਹ ਸੰਕੇਤ ਦੇ ਰਿਹਾ ਹੈ ਕਿ ਠੰਡ ਬਹੁਤ ਤੇਜ਼ੀ ਨਾਲ ਘਟੀ ਹੈ ਤੇ ਦੁਪਹਿਰ ਵੇਲੇ ਇਸ ਜਨਵਰੀ ਮਹੀਨੇ ਵਿੱਚ ਵੀ ਦੁਪਹਿਰ ਵੇਲੇ ਧੁੱਪੇ ਬੈਠਣਾ ਔਖਾ ਹੁੰਦਾ ਜਾ ਰਿਹਾ ਹੈ। ਇਹ ਹੈ ਪੰਜਾਬ ਦਾ ਮੌਸਮ, ਜਿੱਥੇ ਤਿੱਖੀ ਧੁੱਪ ਨਿਕਲ ਰਹੀ ਹੈ ਜੋ ਦਿਨ ਵੇਲੇ ਚੁੱਭਣ ਵੀ ਲੱਗ ਪਈ ਹੈ। ਤੇ ਇੱਕ ਚਿੰਤਾ ਦੀ ਗੱਲ ਹੈ ਕਿ ਜੇ ਜਨਵਰੀ ਵਿੱਚ ਹੀ ਧੁੱਪ ਚੁੱਭਣ ਲੱਗ ਪਈ ਤਾਂ ਫਰਵਰੀ ਅਤੇ ਮਾਰਚ ਵਿੱਚ ਕੀ ਬਣੇਗਾ। ਸੋ ਹਰ ਸਾਲ ਗਰਮੀ ਹੋਰ ਜ਼ਿਆਦਾ ਵੱਧਦੀ ਹੋਈ ਵਿਖਾਈ ਦੇ ਰਹੀ ਹੈ ਤੇ ਐਤਕੀ ਇਸ ਬੰਨੇ ਕਾਫੀ ਸੋਚਣ ਵਾਲੀ ਗੱਲ ਹੈ, ਕਿਉਂਕਿ ਮੌਸਮ ਵਿਭਾਗ ਨੇ ਪਿਛਲੇ 3-4 ਦਿਨਾਂ ਦੌਰਾਨ ਜੋ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਸੀ, ਮੀਂਹ ਬਿਲਕੁਲ ਨਹੀਂ ਪਿਆ। ਸੰਘਣੀ ਧੁੰਦ ਦੀ ਭਵਿੱਖਬਾਣੀ ਕੀਤੀ ਸੀ, ਧੁੰਦ ਵੀ ਨਹੀਂ ਪਈ। ਦਿਨ ਪੱਧਰੇ ਚੱਲ ਰਹੇ ਨੇ, ਧੁੱਪਾਂ ਨਿਕਲਣ ਲੱਗ ਪਈਆਂ ਨੇ ਤੇ ਤਾਪਮਾਨ ਵਿੱਚ ਵਾਧਾ ਹੋਣ ਲੱਗ ਪਿਆ ਜਨਵਰੀ ਮਹੀਨੇ ਹੀ। ਸੋ ਮੌਸਮ ਪੱਖੋਂ ਕਾਫੀ ਸੋਚਣ ਵਿਚਾਰਨ ਵਾਲਾ, ਧਿਆਨ ਦੇਣ ਵਾਲਾ ਪਹਿਲੂ ਹੈ ਕਿ ਠੰਡ ਇੱਕਦਮ ਕਿਵੇਂ ਘਟ ਰਹੀ ਹੈ, ਠੰਡ ਇੱਕਦਮ ਕਿਵੇਂ ਉੱਡਣ ਲੱਗ ਪਈ ਹੈ।
ਸੋ ਇਹ ਸੀ ਅੱਜ ਦੀ ਗੱਲਬਾਤ, ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਇਸ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪੋ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ, ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ। ਨਵੀਂ ਵਿਸ਼ੇਸ਼ ਰਿਪੋਰਟ ਵਿੱਚ, ਨਵੇਂ ਅੰਕ ਵਿੱਚ, ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਇਸੇ ਤਰ੍ਹਾਂ ਹੋਰ ਪ੍ਰੋਗਰਾਮਾਂ ਲਈ ਲਗਾਤਾਰ ਵੇਖਦੇ ਰਹੋ THE PUNJAB TALKS ਚੈਨਲ। ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। instagram ਉੱਤੇ ਵੀ ਤੁਸੀਂ THE PUNJAB TALKS ਨਾਲ ਜੁੜ ਸਕਦੇ ਹੋ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ THE PUNJAB TALKS ਦੇ ਪ੍ਰੋਗਰਾਮਾਂ ਦਾ ਆਨੰਦ IPTV ਰਾਹੀਂ ਵੀ ਮਾਣ ਸਕਦੇ ਹੋ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵੇਖਦੇ ਰਹੋ THE PUNJAB TALKS. ਅੱਜ ਲਈ ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ।